ਸਿੱਖ ਧਰਮ ਦੇ ਮਹਾਨ ਤੇ ਪਾਵਨ ਪਵਿੱਤਰ ਅਸਥਾਨ ਸਚਕਾਂਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਪਾ ਮੰਡਲ ਦੇ ਵਿੱਚ ਸਵਾਇਮਾਨ ਸ੍ਰੀ ਹਰਤਾਲ ਤਕਤ ਸਾਹਿਬ ਜੀ ਪ੍ਰਕਾਸ਼ਮਾਨ ਅੰਤੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਹਜ਼ੂਰੀ ਤੇੰਤ ਸੰਗਤ ਹਾਜ਼ਰ ਹੋਈ ਹੈ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਮਾਨਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਪਰੰਪਰਾਵਾਂ ਤੋਂ ਆਪ ਜੀ ਨੂੰ ਜਾਣੂ ਕਰਵਾਇਆ ਸਾਡੀ ਸੰਸਥਾ ਜੋ ਮੇਰੀ ਪੀੜੀ ਦੇ ਮਾਲਕ ਤਨਤਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਆਪ ਪ੍ਰਕਾਸ਼ਮਾਨ ਕੀਤੀ ਸੰਸਥਾਵਾਂ ਵੱਡੀਆਂ ਹੁੰਦੀਆਂ ਨੇ ਸੰਸਥਾਵਾਂ ਚਲਾਉਣ ਵਾਲੀ ਵਿਅਕਤੀ ਵੱਡੀ ਨਹੀਂ ਹੁੰਦੇ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਮਹਿਸੂਸ ਕੀਤਾ ਉਸ ਵਕਤ ਜਦੋਂ ਗੁਰਦੁਆਰੇ ਮਹੰਤਾਂ ਦੇ ਕਬਜ਼ੇ ਦੇ ਵਿੱਚ ਸੀ ਕਿ ਇਹਨਾਂ ਗੁਰਦੁਆਰੇ ਸਹਬਾਨ ਦਾ ਪ੍ਰਬੰਧ ਖਾਲਸਾ ਪੰਥ ਆਪਣੇ ਹੱਥਾਂ 'ਚ ਲਵੇ ਅਰਜ਼ਦੋ ਜ਼ਾਇਦ ਸ਼ੁਰੂ ਕੀਤੀ ਪ੍ਰਵਾਨੀਆਂ ਕੀਤੀਆਂ ਸ਼ਹਾਦਤਾਂ ਦਿੱਤੀਆਂ ਜਿੱਥੇ ਖਾਲਸਾ ਪੰਥ ਨੇ ਗੁਰਦੁਆਰੇ ਆਜ਼ਾਦ ਕਰਾਏ ਉੱਥੇ ਸਿੱਖ ਪੰਥ ਨੂੰ ਧਾਰਮਿਕ ਤੌਰ ਤੇ ਮਜ਼ਬੂਤ ਕਰਨ ਦੇ ਨਾਲ ਨਾਲ ਰਾਸੀ ਤੌਰ ਤੇ ਮਜ਼ਬੂਤ ਕਰਨ ਦੇ ਲਈ ਇਸੇ ਹੀ ਫਸਿਲ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਕੀਤਾ ਗਿਆ ਤੇ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਲਈ ਇਸੇ ਹੀ ਫਸਿਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਕੇਸ ਲਈ ਕੀਤੀ ਤਾਂ ਕਿ ਸਿੱਖਾਂ ਦੀ ਰਾਸੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਰਹੇ ਮਜ਼ਬੂਤ ਰਹੇ 1947 ਦਾ ਵਾਕਿਆ ਪੰਜਾਬ ਵੰਡਿਆ ਗਿਆ ਔਰ ਉਸ ਵਕਤ ਦੇ ਨੇਤਾਵਾਂ ਨੇ ਖਾਲਸਾ ਪੰਥ ਨਾਲ ਕੁਝ ਵਾਅਦੇ ਕੀਤੇ ਉਹ ਵਾਅਦੇ ਵਫਾ ਨਹੀਂ ਹੋਏ ਖਾਲਸਾ ਪੰਥ ਨੇ ਉਹਨਾਂ ਵਾਅਦਿਆਂ ਨੂੰ ਪੂਰੇਆ ਕਰਵਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੋਰਚੇ ਲਾਏ ਕਦੇ ਧਰਮ ਯੁੱਧ ਮੋਰਚਾ ਲੱਗਿਆ ਕਦੇ ਪੰਜਾਬੀ ਸੂਬੇ ਦਾ ਮੋਰਚਾ ਲੱਗਿਆ ਉਹਨਾਂ ਮੋਰਚਿਆਂ ਦੇ ਵਿੱਚ ਸ਼ਰੋਮਣੀ ਅਕਾਲੀ ਦਲ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਅਥਾਹ ਜ਼ੁਲਮ ਸਹੇ ਜੇਲ੍ਹਾਂ ਕਟੀਆਂ ਪਰ ਕੇਂਦਰ ਸਰਕਾਰ ਦੇ ਕੰਨਾਂ ਤੇ ਜੂ ਨਹੀਂ ਸਰਕੇ। ਔਰ ਆਖਰ 1978 ਦੇ ਵਿੱਚ ਜਦੋਂ ਉਸ ਮੌਕੇ ਪੰਜਾਬ ਦੀ ਧਰਤੀ ਦੇ ਉੱਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ। ਸ੍ਰੀ ਅਮਰ ਸਾਹਿਬ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਸ਼ਹਿਰ ਦੇ ਉੱਤੇ ਪਨਪੇ ਹੋਏ ਡੇਰਾਵਾਦ ਨੇ 13 ਸਿੱਖਾਂ ਦੀ ਜਾਨ ਜਿਹੜੀਆਂ ਲੈ ਲਈ ਸਾਡੇ 13 ਸਿੱਖ ਜਿਹੜੀਆਂ ਸ਼ਹੀਦ ਹੋਏ। ਪਹਿਲੋਂ ਅੰਗਰੇਜ਼ਾਂ ਨੇ ਖਾਲਸਾ ਪੰਥ ਨੂੰ ਕਮਜ਼ੋਰ ਕਰਨ ਦੇ ਲਈ ਪੰਜਾਬ ਦੇ ਵਿੱਚ ਡੇਰਾਬਾਦ ਨੂੰ ਉਭਾਰਿਆ ਸਥਾਪਿਤ ਕੀਤਾ ਉਸੇ ਨੀਤੀ ਦੇ ਉੱਤੇ ਚੱਲਦੇ ਹਾਂ ਕੇਂਦਰ ਸਰਕਾਰ ਤੇ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਡੇਰਾਬਾਦ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਪਰਫੁੱਲਤ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਇਆ ਔਰ ਜਦੋਂ ਤੇਰਾ ਸਿੰਘ ਬਸਾਖੀ ਵਾਲੇ ਦਿਨ ਸ੍ਰੀ ਅਮਰਸਰ ਸਾਹਿਬ ਦੀ ਧਰਤੀ ਦੇ ਉੱਤੇ ਗੋਲੀਆਂ ਨਾਲ ਹੰਨੇ ਗਏ ਉਸ ਵਕਤ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਾਤ ਸੰਗਤ ਦੀ ਪੰਥ ਮਜਬੂਰ ਹੋ ਗਿਆ ਹਥਿਆਰਬੰਦ ਸੰਘਰਸ਼ ਕਰਨ ਦੇ ਲਈ ਹਥਿਆਰਬੰਦ ਸੰਘਰਸ਼ ਸ਼ੁਰੂ ਹੋਇਆ ਉਹਦਾ ਨਤੀਜਾ ਕੀ ਨਿਕਲੇ ਆਸੀ ਸਾਰੇ ਜਾਣਦੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਇਆ ਗਿਆ ਇਥੇ ਬਸ ਨਹੀਂ ਜੋ ਜ਼ੁਲਮ ਦੀ ਹਨੇਰੀ ਝੁੱਲੀ ਉਸ ਹਨੇਰੀ ਨੂੰ ਬਹੁਤ ਵੱਡੀ ਪੱਦਰ ਦੇ ਉੱਤੇ ਸਿੱਖ ਪਰਿਵਾਰਾਂ ਸਿੱਖ ਨੌਜਵਾਨਾਂ ਨਹੀਂ ਸਿੱਖ ਪਰਿਵਾਰਾਂ ਨੂੰ ਜਿਹੜਾ ਸੀ ਉਹ ਨਿਕਲਿਆ ਸਿੱਖ ਨੌਜਵਾਨ ਬਜ਼ੁਰਗ ਇਸਤਰੀਆਂ ਬੱਚੇ ਉਸ ਦੌਰ ਦੇ ਵਿੱਚ ਪੁਲਿਸ ਥਾਣਿਆਂ ਦੇ ਵਿੱਚ ਤਸ਼ੱਦਦ ਦੇ ਨਾਲ ਸ਼ਹੀਦ ਕੀਤੇ ਗਏ ਬਜ਼ੁਰਗਾਂ ਦੀਆਂ ਦਾੜ੍ਹੀਆਂ ਪੁੱਟੀਆਂ ਗਈਆਂ ਗੋਲੀਆਂ ਦੇ ਨਾਲ ਮਾਰ ਕੇ ਸਿੱਖਾਂ ਨੂੰ ਝੂਠੇ ਪੁਲਸ ਮੁਕਾਬਲੇ ਬਣਾਏ ਗਏ ਜਿਹੜਾ ਕਿੜਾ ਤਸ਼ੱਦਦ ਬਿਆਨ ਕਰੀਏ ਜਿਹੜਾ ਕੌਮ ਨੇ ਆਪਣੇ ਪਿੰਡਿਆਂ ਦੇ ਉੱਤੇ ਨਹੀਂ ਚੁੜਿਆ 8% 10% ਵੋਟਾਂ ਦੇ ਨਾਲ ਚੁਣੀ ਹੋਈ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਸਿੱਖਾਂ ਨੂੰ ਖਤਮ ਕਰਨ ਦਾ ਵੀੜਾ ਚੁੱਕਿਆ ਬੜੇ ਜ਼ੁਲਮ ਕੀਤੇ ਔਰ ਉਹ ਜ਼ੁਲਮ ਇਤਿਹਾਸ ਦੇ ਪੰਨਿਆਂ ਦੇ ਉੱਤੇ ਦਰਜ ਹੈ ਪੜੇ ਜਾ ਸਕਦੇ ਪਤਾ ਨਹੀਂ ਕਿੰਨੇ ਦੀ ਪਿੰਡਿਆਂ ਦੇ ਉੱਤੇ ਜ਼ਖਮਾਂ ਨੂੰ ਚੀਰ ਕੇ ਲੂਣ ਪਾਇਆ ਗਿਆ ਕਿੰਨੇ ਛੋਟੇ ਛੋਟੇ ਬੱਚਿਆਂ ਨੂੰ ਬਰਫਾਂ ਦੀਆਂ ਸੱਲੀਆਂ ਤੇ ਲਟਾਇਆ ਗਿਆ ਇੰਨਾਂ ਔਰਤਾਂ ਨੂੰ ਬੇਪੱਕ ਕੀਤਾ ਗਿਆ ਕਿੰਨੇ ਨੌਜਵਾਨਾਂ ਨੂੰ ਦਰਿਆਵਾਂ ਦੇ ਝੱਲਾਂ ਦੇ ਵਿੱਚ ਜਾ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰ ਦਿੱਤਾ ਗਿਆ ਪੰਥ ਨੂੰ ਉਮੀਦ ਸੀ ਆਪਣੀ ਰਾਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਤੋਂ ਔਰ ਬੰਥ ਨੇ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈ ਸਾਤ ਸੰਗਤ ਜੀ ਉਮੀਦ ਸੀ ਕਿ ਇਹ ਸਰਕਾਰ ਜਿਹੜੇ ਜ਼ਖਮ ਦਿੱਤੇ ਨੇ ਪਿਛਲੀਆਂ ਸਰਕਾਰਾਂ ਨੇ ਕਾਂਗਰਸ ਸਰਕਾਰ ਨੇ ਉਹਨਾਂ ਜ਼ਖਮਾਂ ਦੀ ਭਰਾਈ ਨਹੀਂ ਹੋ ਸਕਦੀ ਪਰ ਘੱਟੋ ਘੱਟ ਮਲ੍ਹਮ ਲਾਉਣ ਦਾ ਕੰਮ ਜ਼ਰੂਰ ਕਰੋਗੇ ਪਰ ਮਲ੍ਹਮ ਲਾਉਣ ਦਾ ਕੰਮ ਨਹੀਂ ਕੀਤਾ ਗਿਆ ਬਲਕਿ ਸਿੱਖ ਹਿਰਦਿਆਂ ਦੇ ਉੱਤੇ ਹੋਏ ਜ਼ਖਮਾਂ ਨੂੰ ਉਂਗਲਾ ਪਾ ਕੇ ਜਿਹੜਾ ਗਰੂੰਧ ਰਿਆ ਗਿਆ ਬਹੁਤ ਵੱਡਾ ਜਿਹੜਾ ਸੀ ਉਸ ਵੇਲੇ ਦੇ પોલીસ ਅਫਸਰ ਜਿਨ੍ਹਾਂ ਨੇ ਜ਼ੁਲਮ ਕਮਾਇਆ ਧੋਖਾ ਮਾਇਆ ਤਸ਼ੱਦਦ ਕੀਤਾ ਅਕਾਲੀ ਸਰਕਾਰ ਬਣਨ ਦੇ ਉੱਤੇ ਉਹਨਾਂ ਨੂੰ ਤਾਕੀਆਂ ਦਿੱਤੀਆਂ ਗਈਆਂ ਕੀ ਇਹ ਗਲਤੀ ਨਹੀਂ ਸੀ ਗੁਨਾਹ ਨਹੀਂ ਸੀ 25000 ਅਣਪਛਾਤੀਆਂ ਲਾਸ਼ਾਂ ਕਹਿ ਕੇ ਸਿਵੀਆਂ ਦੇ ਵਿੱਚ ਸਾਰ ਦਿੱਤਾ ਗਿਆ ਔਰ ਅਣਪਛਾਤੀਆਂ ਲਾਸ਼ਾਂ ਨੂੰ ਨਿਸ਼ਾਨਦਾਹੀ ਕਰਨ ਵਾਲਾ ਭਾਈ ਖਾਲੜਾ ਜਿਹੜਾ ਹੈ ਉਹ ਖਤਮ ਕਰ ਦਿੱਤਾ ਗਿਆ ਔਰ ਕੋਈ ਜਾਂਚ ਕਮਿਸ਼ਨ ਬਣਾ ਕੇ ਕੱਟੋ ਘੱਟ ਉਹਨਾਂ 25000 ਅਣਪਛਾਤੀਆਂ ਦੇ ਨਾਂ ਜਿਹੜੇ ਆ ਉਹ ਨਸ਼ਰ ਕਰਨ ਦੀ ਖੇਚਲ ਦੀ ਕੀਤੀ ਗਈ ਕੱਟੋ ਘੱਟ ਉਹਨਾਂ ਦੇ ਪਰਿਵਾਰ ਉਹਨਾਂ ਦੇ ਭੋਗ ਤਾਂ ਪਾ ਲੈਣ ਨੇ ਪਤਾ ਹੀ ਨਹੀਂ ਲਗਿਆ ਭੋਗ ਤਾਂ ਪੈ ਜਾਂਦੇ ਉਹਨਾਂ ਦੇ ਜੇ ਅਸੀਂ ਜਾਂਚ ਕਰਵਾਉਂਦੇ ਕਮਿਸ਼ਨ ਬਣਾਉਂਦੇ ਇਹ ਵੱਡੀਆਂ ਗਲਤੀਆਂ ਆ ਸਾਧ ਸੰਗਤ ਜੀ ਕੇਂਦਰ ਸਰਕਾਰ ਦੀਆਂ ਏਜੰਸੀਆਂ ਦੇ ਉੱਤੇ ਜਿਸ ਡੇਰਾਵਾਸ ਦੇ ਵੀਜ਼ਾ ਜੇ ਗਏ ਉਹਨੂੰ ਜੇ ਬਿਲਕੁਲ ਖਤਮ ਨਹੀਂ ਕੀਤਾ ਜਾ ਸਕਦਾ ਸੀ ਤਾਂ ਅਕਾਲੀ ਸਰਕਾਰ ਵੇਲੇ ਉਹਨੂੰ بے اثر ਜ਼ਰੂਰ ਕੀਤਾ ਜਾ ਸਕਦਾ ਸੀ ਸਰਕਾਰ ਕੋਲੇ ਪਾਵਰਾਂ ਬਹੁਤ ਹੁੰਦੀਆਂ ਉਹਨੂੰ بے اثر ਜ਼ਰੂਰ ਕੀਤਾ ਜਾ ਸਕਦਾ ਸੀ ਪਰ ਅਜੇ ਹ아 ਨਹੀਂ ਹੋਇਆ ਇਰਾਵਾਦ ਦੇ ਨਾਲ ਲੜਦੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਹੀ ਸਾਡੇ ਫੇਰ ਸਿੱਖਾਂ ਨੇ ਸ਼ਹੀਦੀ ਦਿੱਤੀ ਇੱਕ ਗੁਰਦਾਸਪੁਰ ਦੇ ਵਿੱਚ ਸ਼ਹੀਦੀ ਹੋਈ ਇੱਕ ਸੁਨਾਮ ਦੇ ਵਿੱਚ ਸ਼ਹੀਦੀ ਹੋਈ ਲੁਧਿਆਣੇ ਦੇ ਵਿੱਚ ਸ਼ਹੀਦੀ ਹੋਈ ਤੱਗ ਵਾਲੀ ਦੇ ਵਿੱਚ ਸ਼ਹੀਦੀ ਹੋਈ ਇਹ ਵੱਡੇ ਮੈਂ ਸਮਝਦਾ ਅੰਗਹਿਲੀਆਂ ਨਹੀਂ ਗੁਨਾਹ ਹੈ ਜਿਸ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਤਲਬ ਕੀਤਾ ਗਿਆ ਜਿਹੜੇ-ਜਿਹੜੇ ਗੁਨਾਹ ਹੋਏ ਕਿਹੜੀਆਂ-ਕਿਹੜੀਆਂ ਗਲਤੀਆਂ ਹੋਈਆਂ ਇਹ ਦੱਸਣਾ ਮੇਰਾ ਅਧਿਕਾਰ ਨਹੀਂ ਮਨਜੋਗ ਸਿੰਘ ਸਾਹਿਬ ਗਿਆਨੀ ਰਬੀ ਸਿੰਘ ਜੀ ਨੇ ਆਪ ਜੀ ਨੂੰ ਜਾਣੂ ਕਰਵਾਉਣਗੇ ਪਰ ਮੈਂ ਇੱਕ ਗੱਲ ਸਾਫ਼ ਕਰ ਦਿਆਂ ਜਿਵੇਂ ਮੀਡੀਆ ਦੇ ਉੱਤੇ ਚਰਚਾਵਾਂ ਚੱਲਦੀਆਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਫੈਸਲਾ ਪਤਾ ਨਹੀਂ ਮਹੀਨੇ ਬਾਅਦ ਆਏਗਾ 2 ਮਹੀਨੇ ਬਾਅਦ ਆਏਗਾ 3 ਮਹੀਨੇ ਬਾਅਦ ਆਏਗਾ 4 ਮਹੀਨੇ ਬਾਅਦ ਆਏਗਾ ਜਿਸ ਦਿਨ ਤਲਬ ਕੀਤਾ ਗਿਆ ਉਹਦੇ ਦੋ ਵਾਰੀ ਬੁਲਾਇਆ ਜਾਊਗਾ ਤਿੰਨ ਵਾਰੀ ਬੁਲਾਇਆ ਜਾਊਗਾ ਚਾਰ ਵਾਰੀ ਬੁਲਾਇਆ ਜਾਊਗਾ ਮੈਂ ਸਪਸ਼ਟ ਕਰ ਦੇਣਾ ਉਹ ਕਿ ਸ੍ਰੀ ਅਕਾਲ ਤਖਤ ਸਾਹਿਬ ਕੋਈ ਦੁਨਿਆਵੀ ਕੋਰਟ ਵਾਂਗ ਕੋਟ ਨਹੀਂ ਹੈ ਜਿਵੇਂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜ਼ਿੰਦਗੀਆਂ ਦੀਆਂ ਗਲਤੀਆਂ ਦੇ ਫੈਸਲੇ ਇੱਕ ਸਕਿੰਟ 'ਚ ਹੋ ਜਾਂਦੇ ਐ ਸ੍ਰੀ ਅਕਾਲ ਤਖਤ ਸਾਹਿਬ ਤੇ ਵੀ ਫੈਸਲੇ ਹੁੰਦੀਆਂ देर ਨਹੀਂ ਲੱਗਦੀ şart ਇੱਕ ਹੀ ਹੈ ਕਿ ਜਿਹੜਾ ਗੁਨਾਹਗਰ ਪੇਸ਼ ਹੋਇਆ ਉਹ ਨਿਮਾਣਾ ਸਿੱਖੋ ਕੇ ਪੇਸ਼ ਹੋਵੇ ਨਿਮਾਣੇ ਸਿੱਖ ਵਜੋਂ ਪੇਸ਼ ਹੋਵੇ ਔਰ ਇੱਥੇ ਆ ਕੇ ਜੋ ਹੋਇਆ ਉਹਨੂੰ ਤਨੋਂ ਮਨੋਂ ਮਾਨਸਿਕ ਗ੍ਰੂਪ ਦੇ ਵਿੱਚ ਸਤਿਕਾਰ ਕਰੇ ਕਿਉਂਕਿ ਦੁਨੀਆ ਦੇ ਵਿੱਚ ਝੂਠ ਬੋਲਿਆ ਝੂਠ ਝੂਠ ਬੋਲਣ ਵਾਲੇ ਨੂੰ ਗਾਲਦਾ ਹੈ ਪਰ ਧਾਰਮਿਕ ਸਥਾਨ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਥਾਨ ਦੇ ਉੱਤੇ ਬੋਲਿਆ ਝੂਠ ਇਹ ਕੋਲਾਂ ਦੇ ਵੀ ਭਾਰੂ ਪੈ ਜਾਂਦਾ ਹੈ ਇਸ ਕਰਕੇ ਝੂਠ ਜਿਹੜਾ ਬੋਲਣਾ ਇਸ ਸਥਾਨ ਦੇ ਉੱਤੇ ਬਿਲਕੁਲ ਜਿਹੜਾ ਹੈ ਉਹ ਨਹੀਂ ਚਾਹੀਦਾ ਸੱਚ ਦੱਸ ਲੈ ਜੋ ਹੋਇਆ ਹੈ ਇੱਥੇ ਕੋਈ ਫਾਂਸੀ ਦਾ ਤਖਤਾ ਨਹੀਂ ਆ ਵੀ ਫਾਂਸੀ ਲਟਕਾ ਦੇਣਾ ਇਹ ਦੇ ਭੰਤੀ ਦੇ ਲੜਕਾਇਆ ਜਾਣਾ ਜਿਵੇਂ ਕਿ ਚਰਚਾਵਾਂ ਚੱਲਦੀਆਂ ਨੇ ਮੀਡੀਆ ਦੇ ਵਿੱਚ ਇਸ ਸ੍ਰੀ ਅਕਾਲ ਤਖਤ ਸਾਹਿਬ ਦਾ ਮਹਾਨ ਅਸਥਾਨ ਹੈ ਇਹ ਬਖਸ਼ੇਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਤਸ਼ਾਹ ਦਾ ਬਖਸ਼ੇਦ ਦਰ ਹੈ ਪਰ ਇੱਥੇ ਸੱਚ ਬੋਲਣਾ ਜਿਹੜਾ ਬੜਾ ਚੋਰੀ ਮੈਂ ਵੀ ਸਪਸ਼ਟ ਕਰਦੇ ਹਾਂ ਈਮਾਨ ਜੋਗ ਸਿੰਘ ਸਾਹਿਬਾਨ ਕਿਹੜੇ ਫੈਸਲਾ ਕਰਨ ਦੇ ਵਿੱਚ ਆਪਣਾ ਅਹਿਮ ਰੋਲ ਅਦਾ ਕਰਦੇ ਨੇ ਉਹਨਾਂ ਵੱਲੋਂ ਵੀ ਈਰਖਾ ਭਾਵ ਰੱਖਣਾ ਗੁਨਾ ਵੱਲੋਂ ਵੀ ਝੂਠ ਨੂੰ ਛਪਾਉਣਾ ਇਹ ਵੀ ਸਤਿਗੁਰੂ ਹਰਗੋਬਿੰਦ ਸਾਹਿਬ ਦੀ ਨਜ਼ਰ ਦੇ ਵਿੱਚ ਗੁਨਾਹ ਹੈ ਪਿਛੇ ਚਰਚਾਆਂ ਚੱਲੀਆਂ ਈਮਾਨਦੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਮਾਨਦੋਗ ਸਿੰਘ ਸਾਹਿਬ ਬਾਕੀ ਜਿਹੜੇ ਸਾਡੇ ਨਾਲ ਨੇ ਉਹ ਖਾਸ तौर ਤੇ ਮੇਰੇ ਨਾਲ ਇਹ ਵਿਦੇਸ਼ਾਂ ਦੇ ਵਿੱਚ ਇਹ ਤਨਖਾਈਆਂ ਸ਼੍ਰੋਮਣੀਆਂ ਅਕਾਲੀ ਦਲ ਦੇ ਆਗੂਆਂ ਦੇ ਨਾਲ ਮੁਲਾਕਾਤਾਂ ਕਰਦੇ ਰਹੇ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਆਪਾ ਮੰਡਲ ਦੇ ਵਿੱਚ ਸਭ ਬੇਇਮਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਇਹ ਕਹਿ ਰਹੇ ਆ ਇਹ ਬਿਲਕੁਲ ਝੂਠ ਪਸਾਰਿਆ ਗਿਆ ਹੈ ਕਿ ਨੈਰੇਟਿਵ ਸਿਰਜਿਆ ਗਿਆ ਹੈ ਸਾਡੇ ਖਿਲਾਫ ਔਰ ਇਹ ਵੀ ਸਪਸ਼ਟ ਕਰ ਦਈਏ ਮੈਂ ਆਪਣੇ ਸਾਥੀ ਸਿੰਘ ਸਹਿਬਾਨਾਂ ਨੂੰ ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਪੁੱਛਿਆ ਕਿ ਦੱਸੋ ਇਸ ਫੈਸਲੇ ਲਈ ਕਿਸੇ ਨੇ ਸਾਡੇ ਤੇ ਦਬਾਅ ਪਾਇਆ ਕਿਸੇ ਗੈਰ ਅਕਾਲੀ ਪਾਰਟੀ ਨੇ ਦਬਾਅ ਪਾਇਆ ਔਰ ਮੇਰੇ ਸਾਹਦ ਮੇਰੇ ਸਾਥੀ ਸਿੰਘ ਸਹਿਬਾਨ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇਹ ਕਿਹਾ ਕਿ ਕਿਸੇ ਨੇ ਸਾਡੇ ਤੇ ਦਬਾਅ ਨਹੀਂ ਪਾਇਆ ਨਾ ਹੀ ਦਬਾ ਇਥੇ ਝੱਲਣਾ ਤੇ ਨਾ ਝੱਲਿਆ ਜਾ ਸਕਦਾ ਝੱਲਣਾ ਦਬਾ ਜਿਹੜਾ ਇਹ ਗੁਨਾਹ ਹੈ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦਾ ਜਿਹੜਾ ਸੰਪਰਕ ਜ਼ਰੂਰ ਰਿਹਾ ਕਿਸੇ ਨੇ ਹਮਾਇਤ ਵਿੱਚ ਗੱਲ ਕੀਤੀ ਹੈ ਕਿਸੇ ਨੇ ਵਿਰੋਧ ਵਿੱਚ ਗੱਲ ਕੀਤੀ ਹੈ ਇਹ ਵੀ ਮੈਂ ਸਪਸ਼ਟ ਕਰਦੇ ਹਾਂ ਕਿ ਕੋਈ ਕਿਸੇ ਨੇ ਦਬਾ ਨਹੀਂ ਪਾਇਆ ਜੇ ਪਾਇਆ ਵੀ ਹੁੰਦਾ ਤੇ ਉਸ ਦਬਾ ਦੇ ਅਧਿਰ ਫੈਸਲਾ ਕਰਨਾ ਕਿ ਸਾਡੀਆਂ ਵੀ ਜਿਹੜਾ ਹੈ ਉਹ ਜੜਾ ਨੂੰ ਪਟਣ ਵਾਲਾ ਸਾਬਤ ਹੋ ਸਕਦਾ ਇਸ ਕਰਕੇ ਇੱਥੇ ਸੱਚ ਬੋਲਣਾ ਝੂਠ ਨਹੀਂ ਬੋਲਣਾ ਸੰਗਤ ਦੇ ਸਾਹਮਣੇ ਬੋਲਣਾ ਤੁਸੀਂ ਪੇਸ਼ ਹੋਏ ਹੋ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਗਿਆਨੀ ਰਘੀਰ ਸਿੰਘ ਗਿਆਨੀ ਸੁਲਤਾਨ ਸਿੰਘ ਜਬਾਕੀ ਸਿੰਘ ਸਹਿਬਾਨ ਦੇ ਅੱਗੇ ਪੇਸ਼ ਨਹੀਂ ਹੋਏ ਤੁਸੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਮਹਾਨ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਏ ਹੋ ਗੁਰੂ ਦੇ ਸਨਮੁਖ ਪੇਸ਼ ਹੋਏ ਹੋ ਇਹ ਜਿਹੜੀ ਬਾਰਤਾ ਲਾਭ ਡਾਇਲੋਗ ਹੁਣ ਉਹ ਸਾਡੇ ਨਾਲ ਨਹੀਂ ਹੋਣਾ ਤੁਹਾਡਾ ਗੁਰੂ ਨਾਲ ਹੋਣਾ ਤੁਸੀਂ ਗੁਰੂ ਨੂੰ ਸੰਮੋਹਨ ਕਰਕੇ ਗੱਲ ਕਰਨੀ ਹੈ ਜਿਹੜੀ ਕਰਨੀ ਹੈ ਜੋ ਪੁੱਛਿਆ ਜਾਣਾ ਹੈ ਗੁਰੂ ਨੂੰ ਸੰਬੋਧਨ ਕਰਕੇ ਕਹਿਣਾ ਹੈ ਕਿ ਇਹ ਸੱਚ ਹੈ ਜਾਂ ਝੂਠ ਹੈ ਜੇ ਝੂਠ ਹੈ ਤੇ ਬਿਲਕੁਲ ਝੂਠ ਹੈ ਇਹ ਉਹ ਮਹਾਨ ਤਖਤ ਹੈ ਇੱਥੇ ਕਿਸੇ ਨੂੰ ਗੁਨਾਹਗਾਰ ਜਾਂ ਬੇਗੁਨਾਹਗਾਰ ਸਾਬਤ ਕਰਨ ਦੇ ਲਈ ਕਿਸੇ ਸਬੂਤਾਂ ਦੀ ਲੋੜ ਨਹੀਂ ਹੈ ਦੁਨੀਆਂ ਦੀਆਂ ਅਦਾਲਤਾਂ ਚ ਚੱਲਦੀਆਂ ਨੇ ਅਪੀਲਾਂ ਦਲੀਲਾਂ ਸਬੂਤ ਪਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਦਲੀਲ ਨਾ ਅਪੀਲ ਨਾ ਸਬੂਤ ਇੱਥੇ ਤਾਂ ਜਿਹੜਾ ਪੇਸ਼ ਹੋਇਆ ਉਹਦੇ ਅੰਦਰ ਜਿਹੜਾ ਸੱਚ ਉਹਦੇ ਮੁਖ ਤੋਂ ਬਾਹਰ ਨਿਕਲਿਆ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਉਹਦੇ ਆਧਾਰ ਤੇ ਫੈਸਲੇ ਹੁੰਦੇ ਆ ਮਹਿਮਾਨ ਜੋਗ ਸਿੰਘ ਸਾਹਿਬ ਜਾਨੀ ਰਪੀਤ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਆਉਣ ਤੇ ਆ ਕੇ